ਯਾਰ ਇਹਨੂੰ ਫੇਮ ਨਾ ਦਿਓ, ਡੋਨ ਡੂਨ ਇਹ ਕੋਈ ਡੋਨ ਪੋਨ ਨਹੀਂ ਗਾ ਹੈਗਾ, ਠੀਕ ਆ। ਹੁਣ ਮੈਂ ਉਹ ਵਰਡ ਨਹੀਂ ਯੂਜ਼ ਕਰਨਾ ਚਾਹੁੰਦਾ ਜੋ ਇਹ ਹੈਗਾ ਆ। ਉਹ ਨਹੀਂ ਹੈ, ਉਹ ਡੋਨ ਵੀ ਨਹੀਂ ਹੈ। ਹੁਣ ਜਾ ਕੇ ਉਹਦੇ ਕਿਤੇ ਲਿੰਕ ਲੁੰਕ ਹੋ ਗਏ ਹੋਣੇ, ਹੋ ਗਏ ਹੋਣੇ। ਉਹ ਫੇਮ ਭਾਲਦਾ ਸਰ ਤੁਹਾਡੇ ਕੋਲੋਂ, ਤੁਹਾਨੂੰ ਯੂਜ਼ ਕਰਦਾ ਪਿਆ। ਜਦੋਂ ਤੱਕ ਮੈਂ ਇਹਨੂੰ ਜਾਣਦਾ ਸੀ, ਇਹ ਇਹ ਨਾਈ ਸੀ, ਬਾਲ ਕੱਟਦਾ ਸੀ, ਇਹ ਬਗਲਾ ਬਗਲਾ ਸਾਫ਼ ਕਰਦਾ ਸੀ ਜਦੋਂ ਤੋਂ- ਜਦੋਂ ਮੈਂ
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. ਪੰਜਾਬ ਵਿੱਚ ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ ਗ੍ਰਨੇਡ ਹਮਲੇ ਹੋ ਰਹੇ ਹੈ ਔਰ ਸੋਲਾਂ ਤਰੀਕ ਸਵੇਰੇ ਤਿੰਨ ਵੱਜ ਕੇ ਚੁਤਾਲੀ ਪੰਤਾਲੀ ਮਿੰਟ ਤੇ ਜਲੰਧਰ ਵਿੱਚ ਵੀ ਇੱਕ ਘਰ ਦੇ ਵਿੱਚ ਗ੍ਰਨੇਡ ਹਮਲਾ ਕੀਤਾ ਜਾਂਦਾ ਹੈ ਔਰ ਉਹ ਹਮਲਾ ਜਿਹੜਾ ਡਾਕਟਰ ਰੋਜਰ ਸੰਧੂ ਦੇ ਘਰ ਕੀਤਾ ਜਾਂਦਾ। ਇਸ ਸਮੇਂ ਉਹ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਤੁਹਾਡੇ ਘਰ ਹਮਲਾ ਕੀਤਾ ਗਿਆ, ਇਸ ਦੀ ਜਿਹੜੀ ਅਹ, ਜ਼ਿੰਮੇਵਾਰੀ ਹੈ ਪਾਕਿਸਤਾਨ 'ਚ ਬੈਠੇ ਸ਼ਹਿਨਾਜ਼ ਭੱਟੀ ਨੇ ਕੀ ਹੈ ਤੇ ਉਹ ਕਿਹਾ ਜਾ ਰਿਹਾ ਕਿ ਪਾਕਿਸਤਾਨੀ Don ਹੈ।
ਸ਼ਹਿਜ਼ਾਦ ਭੱਟੀ।
ਕੀ ਕਿਵੇਂ ਦੇਖਦੇ ਹੋ, ਤੁਹਾਡੀ ਕਿਵੇਂ ਮੁਲਾਕਾਤ ਹੋਈ ਉਹਨਾਂ ਨਾਲ ਔਰ ਇਹ ਹਮਲਾ ਤੁਹਾਡੇ ਤੇ ਕਿਉਂ ਕਰਵਾਇਆ ਗਿਆ?
ਸਰ, ਇਹ ਜਿਹੜਾ ਹਮਲਾ ਆ ਡੋਨ ਡੂਨ ਵਾਲੀ ਤੇ ਯਾਰ ਇਹਨੂੰ ਫੇਮ ਨਾ ਦਿਓ, ਡੋਨ ਡੂਨ ਇਹ ਕੋਈ ਡੋਨ ਪੋਨ ਨਹੀਂ ਗਾ ਹੈਗਾ, ਠੀਕ ਆ। ਹੁਣ ਮੈਂ ਉਹ ਵਰਡ ਨਹੀਂ ਯੂਜ਼ ਕਰਨਾ ਚਾਹੁੰਦਾ ਜੋ ਇਹ ਹੈਗਾ ਆ, ਠੀਕ ਆ। ਇਹ ਬਾਲ ਬੂਲ ਕੱਟਦਾ ਹੈ, ਨਾਈ ਆ ਇਹ, ਠੀਕ ਆ। ਚਲੋ ਪ੍ਰੋਫੈਸ਼ਨ ਹੈ, ਮਿਹਨਤ ਆ, ਮਿਹਨਤ ਕਰਦਾ ਆ, ਠੀਕ ਹੈ ਭਾਈ, ਮਿਹਨਤ ਕਰ, ਪ- ਬਾਲ ਬੂਲ ਕੱਟ, ਬਗਲਾਂ ਬੁਗਲਾ ਮੁੰਨ। ਇਹ ਡੋਨ ਡੂਨ ਵਾਲਾ ਇਸ- ਇਹ ਆਪਣੇ ਇੰਡੀਅਨ ਮੀਡੀਆ ਨੇ ਇਹਨੂੰ ਡੋਨ ਬਣਾ ਦਿੱਤਾ ਜੀ। ਤੁਸੀਂ ਇਹਨੂੰ ਜਿਹੜਾ ਨਾ ਇਹ ਗਲਤੀ ਮੈਂ ਤੁਹਾਡੀ ਮੰਨਦਾ ਜੀ ਮੀਡੀਆ ਵਾਲਿਆਂ ਦੀ ਆ, ਜਿੰਨੇ ਵੀ ਤੁਹਾਡੇ ਇਹ ਮੀਡੀਆ ਵਾਲੇ ਆ, ਮੈਂ ਇਹਨਾਂ ਦੀ ਮੰਨਦਾ। ਤੁਸੀਂ ਇੱਕ ਇਹ ਨਾਈ ਨੂੰ ਨਹੀਂ,
ਸਰ, ਮੀਡੀਆ ਨੂੰ ਨਾ ਕਹੋ, ਕਿਉਂਕਿ ਪੁਲਿਸ ਕਹਿ ਰਹੀ ਹੋਇਆ ਸੀ ਏਜੰਟ ਹੈ, ਤੁਸੀਂ ਕਹਿ ਰਹੇ ਮੀਡੀਆ ਦੀ ਗੱਲ ਕਰ ਰਹੇ ਹੋ।
ਮੈਂ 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 ਦੱਸਦਾ ਤੁਹਾਨੂੰ ਸਰ, ਮੈਂ ਉਹ ਸਰ ਡੋਨ ਨਹੀਂ ਹੈ, ਉਹ ਡੋਨ ਵੀ ਨਹੀਂ ਹੈ।
ਅਸੀਂ ਤਾਂ ਫੇਰ Don ਦੀ ਗੱਲ ਕਰ ਰਹੇ ਹੋ, ਉਹ ਤਾਂ ਆਇਆ ਸੀ ਏਜੰਟ ਦੱਸ ਰਹੇ।
ਹੁਣ ਜਾ ਕੇ ਉਹਦੇ ਕਿਤੇ ਲਿੰਕ ਲੁੰਕ ਹੋ ਗਏ ਹੋਣੇ, ਹੋ ਗਏ ਹੋਣੇ। ਉਹ ਫੇਮ ਭਾਲਦਾ ਸਰ ਤੁਹਾਡੇ ਕੋਲੋਂ, ਤੁਹਾਨੂੰ ਯੂਜ਼ ਕਰਦਾ ਪਿਆ।
ਨਹੀਂ ਨਹੀਂ, ਪੁਲਿਸ ਜਿਹੜਾ ਕਹਿ ਰਹੀ ਹੋਇਆ ਸੀ ਏਜੰਟ ਹੈ, ਮਤਲਬ ਪੁਲਿਸ ਝੂਠ ਬੋਲ ਰਹੀ ਹੈ?
ਹੋ ਨਹੀਂ, ਹੁਣ ਹੋ ਸਕਦਾ ਉਹ ਹੈ, ਹੁਣ ਹੋ ਸਕਦਾ ਉਹਦੇ ਲਿੰਕ ਉਹ ਆਏ ਸੀ ਕਹਿ ਰਹੇ, ਮੈਂ ਕਹਿੰਦਾ ਹੋ ਸਕਦਾ ਗਾਂਹ ਵੀ ਹੋਰ ਵੀ ਤਗੜੇ ਲਿੰਕ ਹੋਣ। ਇਹ ਤੇ ਹੁਣ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਣਾ ਹੈ ਨਾ। ਹੁਣ ਦੇਖੋ, ਜਦੋਂ ਤੱਕ ਮੈਂ ਇਹਨੂੰ ਜਾਣਦਾ ਸੀ, ਇਹ ਇਹ ਨਾਈ ਸੀ, ਬਾਲ ਕੱਟਦਾ ਸੀ, ਇਹ ਬਗਲਾ ਬਗਲਾ ਸਾਫ਼ ਕਰਦਾ ਸੀ ਜਦੋਂ ਤੋਂ- ਜਦੋਂ ਮੈਂ ਇਹਨੂੰ ਜਾਣਦਾ ਸੀ, ਹਨਾ, ਸੋਸ਼ਲ ਮੀਡੀਆ ਦੇ ਥਰੂ।
ਹੂੰ। ਕਿਵੇਂ ਜਾਣਦੇ?
ਇਹ ਬਾਲ ਬੂਲ ਕਰਦਾ ਸੀ, ਇਹ ਨਾਈ ਸੀ।
ਹੂੰ।
ਹੁਣ ਹੋ ਸਕਦਾ ਵੀ ਗਰੀਬੀ ਗੁਰਬਤ, ਤੁਹਾਨੂੰ ਪਤਾ ਕਿੰਨੀ ਕੁ ਕਮਾਈ ਹੋ ਜਾਂਦੀ ਹੈ ਇਹ ਬਾਲ ਬੂਲ ਕੱਟਣ ਦੇ ਵਿੱਚ। ਹੋ ਸਕਦਾ ਇਹਨੇ ਪੈਸਿਆਂ ਦੇ ਲਾਲਚ ਵਿੱਚ ਡੋਨ ਬਣ ਰਿਹਾ ਹੋਵੇ ਜਾਂ ਗਾਂਹ ਅੱਗੇ ਕਿਤੇ ਜਾਣਾ ਚਾਹੁੰਦਾ ਹੋਵੇ ਜਾਂ ਕੁਝ ਵੀ ਚਾਹਣਾ।
ਹੂੰ।
ਮੈਨੂੰ ਗਲਤ ਨਾ ਸਮਝਿਓ ਮੀਡੀਆ ਵਾਲਿਓ, ਮੈਂ ਤੁਹਾਨੂੰ ਗਲਤ ਨਹੀਂ ਕਹਿੰਦਾ, ਮਤਲਬ ਮੈਂ ਇੱਕ ਸਾਰਕੈਸਟਿਕ ਵੇ ਤੁਹਾਨੂੰ ਦੱਸ ਰਿਹਾ ਕਿ ਜਦੋਂ ਦਾ ਮੈਂ ਇਹਨੂੰ ਜਾਣਦਾ ਆ, ਉਦੋਂ ਇਹ ਨਾਈ ਸੀ, ਬਾਲ ਕੱਟਦਾ ਸੀ।
ਕਿੰਨੇ ਸਾਲਾਂ ਤੋਂ ਜਾਣਦੇ?
ਸਰ, ਇਹਨੂੰ ਸੋਸ਼ਲ ਮੀਡੀਆ ਤੋਂ ਮੈਂ ਅੱਠ ਨੌਂ ਸਾਲਾਂ ਤੋਂ ਜਾਣਦਾ ਸਰ।
ਅੱਛਾ।
ਸੋ- ਮੈਂ ਪੰਜ ਛੇ ਸਾਲਾਂ ਤੋਂ ਹੋ ਗਏ ਹੋਣੇ ਨੇ, ਸੋਸ਼ਲ ਮੀਡੀਆ ਦੇ ਥਰੂ ਹੀ ਅਸੀਂ ਇਹਨੂੰ ਜਾਣਦੇ ਹਾਂ। ਉਹ ਉਦੋਂ ਤੇ ਇਹ ਨਾਈ ਹੁੰਦਾ ਸੀ ਸਰ, ਬਾਲ ਕੱਟਦਾ ਸੀ ਇਹ, ਬਗਲਾ ਬੁਗਲਾ ਸਾਫ਼ ਕਰਤੀਆਂ, ਸ਼ੇਵ ਸ਼ੂਵ ਕਰਤੀ, ਗੁਰਬਤ ਗਰੀਬੀ ਹੈ ਨਾ। ਉਹ ਮੈਨੂੰ ਲੱਗਦਾ ਗਰੀਬੀ ਕਰਕੇ, ਤੁਹਾਨੂੰ ਪਤਾ ਜਿਹੜੇ ਇਦਾਂ ਦੇ ਲੋਕ ਹੁੰਦੇ ਉਹਨਾਂ ਨੂੰ ਚੁੱਕਿਆ ਹੀ, ਗਰੀਬ ਲੋਕਾਂ ਨੂੰ ਟਾਰਗੇਟ ਕੀਤਾ ਜਾਂਦਾ।
ਇਹ ਉਦੋਂ ਗਰੀਬ ਹੋਣਾ, ਪੈਸਿਆਂ ਦੇ ਲਾਲਚ 'ਚ ਕੋਈ ਐਸਾ ਇਹਨੇ ਲਿੰਕ ਵਧਾ ਲਏ ਹੋਣੇ ਆ, ਹਨਾ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਲਿੰਕ ਬਣ ਜਾਂਦੇ ਆ। ਸੋ ਹੁਣ ਹੋ ਹੁਣ ਹੋ ਸਕਦਾ ਇਹਦੇ ਲਿੰਕ, ਜੇ ਪੰਜਾਬ ਪੁਲਿਸ ਕਹਿੰਦੀ, ਦੇਖੋ ਉਹਨਾਂ ਕੋਲ ਜ਼ਿਆਦਾ ਡਾਟਾ ਇਹਦਾ।
ਹੂੰ
ਅਸੀਂ ਤੇ ਆਮ ਆਦਮੀ ਆ, ਆਮ ਨਾਗਰਿਕ ਆ, ਡੇ ਟੂ ਡੇ ਵਰਕ ਕਰਨ ਵਾਲੇ, ਹਨਾ, ਨਾਈਨ ਟੂ ਫਾਈਵ ਜਾਓ ਕੰਮ ਤੇ, ਘਰ ਆਓ, ਬੱਚੇ ਪਾਲੋ, ਸੋ ਜਾਓ, ਹੈਨਾ। ਉਹਨਾਂ ਕੋਲ ਜ਼ਿਆਦਾ ਡਾਟਾ ਆ, ਉਹਨਾਂ ਕੋਲ ਇੰਟੈਲੀਜੈਂਸ ਨੇ, ਉਹ ਉਹ ਜੋ ਕਹਿ ਰਹੇ ਨੇ, ਪੰਜਾਬ ਵਾਲੇ ਕਹਿ ਰਹੇ ਨੇ, ਉਹ ਸਹੀ ਕਹਿ ਰਹੇ ਨੇ।
ਹੂੰ।
ਤੁਹਾਡੇ ਕੋਲ ਵੀ ਜ਼ਿਆਦਾ ਡਾਟਾ ਹੁੰਦਾ ਆ। ਹੁਣ ਹੋ ਸਕਦਾ ਜੋ ਕੁ ਤੁਸੀਂ ਕਹਿੰਦੇ ਹੋ ਸੱਚ ਹੋਵੇ, ਪਰ ਇਹ ਏਡੇ ਜੋਗਾ ਹੈ ਨਹੀਂ ਸੀ, ਠੀਕ ਹੈ। ਹੁਣ ਇਹ ਨਹੀਂ ਪਤਾ ਵੀ ਇਹਦੇ ਸਿਰ ਤੇ ਕਿਹਦਾ ਹੱਥ ਆ, ਕਿਹਦੇ ਨਾਲ ਜੁਆਇਨ ਹੋ ਗਿਆ, ਹੈ ਨਾ।
ਹੂੰ। ਹੂੰ।
ਜਦੋਂ ਮੈਂ ਇਹਨੂੰ ਜਾਣਦਾ ਸੀ, ਉਦੋਂ ਤੇ ਇਹ ਬਾਲ ਬੂਲ ਕਰਦਾ ਸੀ, ਇਹ ਨਾਈ ਸੀਗਾ ਉਦੋਂ ਇਹ।
ਹੂੰ। ਪਰ ਉਹਨੇ ਜਦੋਂ ਹਮਲਾ ਕਰਾਇਆ, ਵੀਡੀਓ ਵੀ ਜਿਹੜੀ ਸੋਸ਼ਲ ਮੀਡੀਆ ਦੇ ਸਾਹਮਣੇ ਆਈ ਹਮਲਾ ਕਰਵਾਉਂਦੇ ਦੀ, ਠੀਕ ਹੈ, ਰਿਸਪੌਂਸਿਬਿਲਟੀ ਉਹਨੇ ਚੱਕੀ, ਕਿਹਾ ਕਿ ਮੁਸਲਿਮ ਸਮੁਦਾਇ ਦੇ ਲੋਕਾਂ ਨੂੰ ਲੈ ਕੇ ਇਹਨਾਂ ਵੱਲੋਂ ਗਲਤ ਟਿੱਪਣੀ ਕੀਤੀ ਗਈ ਹੈ।
ਸਰ, ਮੈਂ ਤੁਹਾਨੂੰ ਇੰਨਾ ਕਹਿੰਦਾ, ਜਿੰਨੇ ਵੀ ਮੇਰੇ ਮੁਸਲਮਾਨ ਭਰਾ ਇਹ ਦੇਖਦੇ ਪਏ ਆ, ਇਹਨੂੰ ਬੋਲੋ ਆਪਣੇ ਛੇ ਕਲਮੇ ਸੁਣਾ ਦੇ, ਠੀਕ ਆ।
ਹਾਂ। ਹਾਂ।
ਇਹਨੂੰ ਬੋਲੋ ਆਪਣੇ ਪ੍ਰੋਫਿਟਸ ਦੇ ਨਾਮ ਦੱਸ ਦੇ, ਜਿੰਨੇ ਕਿ ਇਹਨਾਂ ਦੇ ਪ੍ਰੋਫਿਟ ਹੋਏ ਆ, ਇਹਨੂੰ ਬੋਲੋ ਤੂੰ ਉਹ ਦੱਸ ਦੇ ਵੀ ਇਹ ਮੁਸਲਮਾਨ ਕਹਿੰਦਾ, ਇਹਨੂੰ ਬੋਲੋ ਤੂੰ ਉਹ ਦੱਸ ਦੇ।
ਹੂੰ ਹੂੰ। ਹੂੰ। ਹੂੰ
ਪਾਕਿਸਤਾਨ ਤੋਂ ਤੇ ਭਗੌੜਾ ਆ ਇਹ, ਆਪਣੇ ਖੁਦ ਦੇ ਮੁਲਕ ਦੇ ਨਾਲ ਇਹ ਚੋਰ ਬਜ਼ਾਰੀ ਕਰਕੇ ਭੱਜਿਆ ਹੋਇਆ ਆ, ਇਹ ਸਾਊਦੀ ਵਿੱਚ ਕਿਤੇ ਲੁਕਿਆ ਹੋਇਆ ਹੈ।
ਹੂੰ। ਹੂੰ।
ਹੈਂ ਅਸੀਂ ਇਹਨੂੰ ਇਹ ਨਹੀਂ ਕਹਿੰਦੇ ਵੀ ਕਿ ਵੀ ਤੂੰ ਮੁਸਲਮਾਨ ਨਹੀਂ ਹੈ। ਅਸੀਂ ਦੇਖੋ ਜੀ ਸਾਰੇ ਧਰਮਾਂ ਦੀ ਰਿਸਪੈਕਟ ਕਰਦੇ ਹਾਂ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੈ ਸਭ ਜਗ ਉਪਜਿਆ, ਕੋ ਭਲੇ ਕੋ ਮੰਦੇ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਵੀ ਕਹਿੰਦਾ ਆ ਕਿ ਵੀ ਅੱਲਾ ਪਾਕਮ ਪਾਕ ਹੈ, ਠੀਕ ਆ।
ਹੂੰ। ਹੂੰ
ਜਿਹੜਾ ਸ- ਅੱਛਾ ਚਲੋ, ਅਸੀਂ ਕਿਸੇ ਦੇ ਧਰਮ ਨੂੰ ਨਹੀਂ ਮੰਨਦੇ, ਅਸੀਂ ਆਪਣੀ ਗੁਰਬਾਣੀ ਨੂੰ ਤੇ ਮੰਨਦੇ ਹਾਂ।
ਹੂੰ।
ਮੈਂ ਕੱਟੜ ਆਪਣੀ ਧਰਮ ਨੂੰ ਮੰਨਦਾ, ਠੀਕ ਹੈ।
ਹੂੰ।
ਸਨਾਤਨ ਧਰਮ ਤੇ ਸਿੱਖੀਜ਼ਮ, ਇਹਨਾਂ ਦੋਨਾਂ ਨੂੰ ਮੰਨਦਾ।
ਹੂੰ।
ਕਿਉਂ? ਕਿਉਂਕਿ ਅਸੀਂ ਇਹਨਾਂ ਦੀਆਂ ਸ਼ਾਖਾਵਾਂ ਆ, ਅਸੀਂ ਭਾਈ ਆ, ਠੀਕ ਹੈ।
ਹੂੰ। ਹੂੰ।
ਅਸੀਂ ਇਹਦੇ ਵਿੱਚ ਲਿਖਿਆ ਕਿ ਤੁਸੀਂ ਕਿਸੇ ਦੇ ਦੂਜੇ ਦੇ ਧਰਮ ਦੀ, ਰਿਲੀਜਨ ਦੀ ਡਿਸਰਿਸਪੈਕਟ ਨਾ ਕਰੋ।
ਹੂੰ।
ਮੇਰੇ ਨਾਲ ਹੁਣ ਤੋਂ ਲੈ ਕੇ, ਬਚਪਨ ਤੋਂ ਲੈ ਕੇ ਮੇਰੇ ਨਾਲ ਮੁਸਲਮਾਨ ਦੋਸਤ ਆ ਜਿਹੜੇ ਮੇਰੇ ਨਾਲ ਵੱਡੇ ਹੋਏ। ਮੈਂ ਤੇ ਯਾਰ ਮਸੀਤਾਂ ਬਣਾਉਂਦਾ ਫਿਰਦਾ ਆ, ਮੈਂ ਤੇ ਮਸਜਿਦ ਤੱਕ ਬਣਾਈ ਆ।
ਅੱਛਾ ਜੀ, ਧਰਮ ਦਾ ਮਸਲਾ ਨਹੀਂ, ਫਿਰ ਮਸਲਾ ਕਾਹਦਾ ਹੈ? ਫਿਰ ਅਟੈਕ ਕਿਉਂ ਕਰਵਾਇਆ ਗਿਆ?
ਮੈਂ ਦੱਸਦਾ, ਧਰਮ ਸਾਡੇ ਦਾ ਮਸਲਾ, ਧਰਮ ਸਾਡੇ ਦਾ ਮਸਲਾ, ਸਾਡੇ ਸਿੱਖੀਜ਼ਮ ਦਾ ਮਤਲ- ਮਸਲਾ, ਸਾਡੇ ਸਨਾਤਨ ਧਰਮ ਦਾ ਮਸਲਾ। ਮੇਰੇ ਕੋਲੋਂ ਨਹੀਂ ਦੇਖਿਆ ਗਿਆ ਸੋਸ਼ਲ ਮੀਡੀਆ ਦੇ ਉੱਤੇ ਕਿ ਮੇਰੀ ਭਗਵਾਨ ਅਹ, ਸ਼ਿਵ ਦੀ ਔਰ ਪ- ਅਹ, ਮਾਤਾ ਪਾਰਵਤੀ ਜੀ ਦੀ ਫੋਟੋ ਨੂੰ ਇਸ ਤਰੀਕੇ ਦੇ ਨਾਲ ਰਿਪਰੈਜ਼ੈਂਟ ਕੀਤਾ ਗਿਆ ਔਰ ਉੱਥੇ ਰੱਖ ਕੇ ਇਹ ਰੋਜ਼ ਗਾਲਾਂ ਕੱਢਦੇ ਆ। ਮੇਰੇ ਤੋਂ ਨਹੀਂ ਬਰਦਾਸ਼ਤ ਹੋਇਆ, ਮੈਂ ਆਵਾਜ਼ ਚੱਕੀ। ਮੇਰੇ ਤੋਂ ਨਹੀਂ ਬਰਦਾਸ਼ਤ ਹੋਇਆ, ਮੇਰੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਨੂੰ ਇਹ, ਕਤਲ ਕਰਕੇ ਟੋਇਲਟ ਦੇ ਵਿੱਚ ਸ਼ਰੇਆਮ ਲਾਈਵ ਸਟ੍ਰੀਮਿੰਗ ਦੇ ਵਿੱਚ।
ਫਲੱਸ਼ ਚਲਾ ਕੇ ਪਾਇਆ ਗਿਆ, ਮੇਰੇ ਤੋਂ ਨਹੀਂ ਬਰਦਾਸ਼ਤ ਹੋਇਆ।
ਵੀਡੀਓ ਹੈ ਤੁਹਾਡੇ ਕੋਲ?
ਸਰ, ਹਰ ਚੀਜ਼ ਦੀ ਵੀਡੀਓ ਤੁਹਾਨੂੰ ਭੇਜੀ ਹੈ, ਹਰ ਚੀਜ਼ ਦੀ ਵੀਡੀਓ ਭੇਜਾਂਗਾ ਜਾ ਕੇ ਸੋਸ਼ਲ ਮੀਡੀਆ ਤੇ, ਜਿਹਨੂੰ ਮਰਜ਼ੀ ਪੁੱਛ ਲਿਓ ਸਰ। ਮੈਂ ਬ- ਇਹ ਨਹੀਂ ਦੇ ਸਕਦਾ ਐਵੀਡੈਂਸ।
ਤੁਸੀਂ ਤਾਂ ਇਹ ਵੀ ਕਹਿ ਰਹੇ ਹੋ ਨਾ ਕਿ ਤੁਸੀਂ ਸੋਸ਼ਲ ਮੀਡੀਆ 'ਚ ਜ਼ਿਆਦਾ ਐਕਟਿਵ ਹੋ ਗਏ ਹੋ, ਜ਼ਿਆਦਾ ਪਪੂਲਰ ਹੋ ਗਏ ਹੋ, ਤਾਂ ਤੁਹਾਡੇ ਤੇ ਹਮਲਾ ਕੀਤਾ ਗਿਆ।
ਸਰ, ਮੁੱਦਾ ਮੁੱਦਾ ਇਹੀ ਛਿੜਿਆ ਆ।
ਤੁਸੀਂ ਤਾਂ ਇਹ ਵੀ ਕਿਹਾ ਸੀ ਥੋੜ੍ਹੀ ਦੇਰ ਪਹਿਲਾਂ। ਹਾਂ।
ਮੁੱਦਾ ਜਦੋਂ ਇਹ ਚੱਕੇ ਆ, ਇਹ ਫੇਮ ਪਾਲਦਾ ਹੁਣ, ਇਹ ਫਿਰ ਮੰਗਦਾ ਸੀ ਪੈਸੇ।
ਹਾਂ।
ਮੈਂ ਮੁੱਦਾ ਚੱਕਿਆ, ਇਹਨੇ ਕੀ ਕੀਤਾ? ਇਹਨੇ ਗੇਮ ਪੁੱਠੀ ਕਰਤੀ ਵੀ ਇਹਨੂੰ ਇਦਾਂ ਜਿਹੜੇ ਮੁਸਲਮਾਨ ਭਰਾ ਮੈਨੂੰ ਗਿਫਟਿੰਗ ਕਰਦੇ ਸੀ ਵੀ ਮੈਨੂੰ ਮੁਸਲਿਮ, ਹਿੰਦੂ, ਸਿੱਖ, ਈਸਾਈ ਸਾਰੇ ਮੈਨੂੰ ਗਿਫਟਿੰਗ ਕਰਦੇ ਆ, ਠੀਕ ਹੈ, ਸਾਰੇ ਮੈਨੂੰ ਸਪੋਰਟ ਕਰਦੇ ਆ, ਮੇਰੇ ਫੈਨਸ ਆ, ਚਲੋ ਫੈਨਸ ਨਹੀਂ, ਭਰਾ ਆ ਮੇਰੇ, ਹਨਾ। ਇਹ ਚਾਹੁੰਦਾ ਸੀ ਵੀ ਇਹਨੂੰ ਜਿਹੜੇ ਆ ਮੁਸਲਮਾਨ ਗਿਫਟਿੰਗ ਕਰਦੇ ਨਾ, ਪਹਿਲਾਂ ਇਹਦੀ ਫਾਈਨੈਂਸ਼ੀਅਲੀ ਸਪੋਰਟ ਹਟਾਵਾਂ। ਔਰ ਉਹ ਕਿੱਦਾਂ ਹਟ ਸਕਦੀ ਹੈ ਸਰ? ਡਿਵਾਈਡ ਐਂਡ ਰੂਲ, ਠੀਕ ਹੈ ਨਾ? ਇਹਨਾਂ ਨੂੰ ਡਿਵਾਈਡ ਕਰਾਂ ਟਿਕਟੋਕ ਦੇ ਉੱਤੇ, ਇਹਨੂੰ ਬ੍ਰੇਕ ਡਾਊਨ ਕਰਾਂ, ਜਿਹੜੇ ਮੁਸਲਮਾਨ ਆ ਇਹ ਤੋਂ ਅੱਡ ਹੋ ਜਾਣ, ਇਹਨੂੰ ਗਾਲਾਂ ਕੱਢਣ ਲੱਗ ਪੈਣ। ਇਹਦੇ ਕੋਲ ਕੋਈ ਐਵੀਡੈਂਸ ਥੋੜ੍ਹਾ ਨਾ ਸਰ।
ਟਿਕਟੌਕ ਤਾਂ ਇੰਡੀਆ 'ਚ ਬੈਨ ਹੈਗਾ ਆ, ਤੁਸੀਂ ਕਿੱਥੇ ਟਿਕਟੌਕ ਚਲਾਉਂਦੇ ਹੋ?
ਸਰ, ਮੈਂ ਇੰਗਲੈਂਡ ਇੰਗਲੈਂਡ ਰਹਿੰਦਾ ਜ਼ਿਆਦਾਤਰ। ਇੰਗਲੈਂਡ, ਮੈਂ ਤੁਹਾਨੂੰ ਦੱਸਿਆ, ਦੁਬਈ, ਇੱਦਾਂ ਮੈਂ ਮੁਲਕਾਂ 'ਚ ਘੁੰਮਦਾ ਰਹਿੰਦਾ ਤੇ ਉੱਥੇ ਚੱਲਦੀਆਂ ਆ ਇਹ ਇਹ ਆਈਡੀਆਂ ਇੱਦਾਂ, ਹਾਂਜੀ। ਤੇ ਜਦੋਂ ਹਾਂਜੀ ਸਰ, ਉਹ ਸਰ ਪਤਾ ਨਹੀਂ ਹੁਣ ਫੇਮਸ ਹੈ ਕਿ ਨਹੀਂ ਆ, ਪਰ ਉਹ ਮੇਰਾ ਇੱਕ ਜੋਬ ਹੈ, ਜਿਹਦਾ ਤੁਹਾਡੀ ਜੋਬ ਹੈ ਇਹ ਆ, ਮੇਰੀ ਉਹ ਜੋਬ ਹੈ ਸਰ।
ਤੇ ਉੱਥੇ ਟਿਕਟੌਕ ਤੁਸੀਂ ਯੂਜ਼ ਕਰਦੇ ਹੋ, ਉੱਥੋਂ ਫੇਮਸ ਹੋਏ ਹੋ? ਤੇ ਉਸ ਤੋਂ ਸਿਵਾਏ ਬਿਜ਼ਨਸ ਕੀ ਹੈ ਤੁਹਾਡਾ?
ਸਰ, ਉੱਦਾਂ ਮੈਂ ਪ੍ਰੋਪਰਟੀ ਡਿਵੈਲਪਮੈਂਟ ਦਾ ਵੀ ਕੰਮ ਕਰਦਾ, ਇੰਡੀਆ ਦੇ ਵਿੱਚ ਡਿਵੈਲਪਮੈਂਟ ਕੀਤੀ ਹੈ। ਹੁਣ ਮੈਂ ਆਸ਼ਰਮ ਬਣਾਉਂਦਾ ਪਿਆ ਆਪਣਾ ਪਿੰਡ ਰਾਪੁਰ ਰਸੂਲਪੁਰ 'ਚ ਹੀ। ਉੱਥੇ ਬਿਰਧ ਆਸ਼ਰਮ ਬਣਾਉਂਦੇ ਪਏ ਹਾਂ ਅਸੀਂ। ਉੱਥੇ ਜਿਹੜੇ ਬਜ਼ੁਰਗ ਆ, ਜਿਨ੍ਹਾਂ ਨੂੰ ਇਹ ਛੱਡ ਦਿੱਤਾ ਜਾਂਦਾ ਆ ਜਾਂ ਜਿਨ੍ਹਾਂ ਦੇ ਮਜਬੂਰੀਆਂ ਦੇ ਨਾਲ ਰਹਿ ਜਾਂਦੇ ਆ ਉਹ, ਇਹ ਇਹ ਉਹਨਾਂ ਨੂੰ ਫਿਰ ਅਸੀਂ ਉੱਥੇ ਰੱਖਾਂਗੇ। ਪਲੱਸ ਉੱਥੇ ਅਸੀਂ ਐਨੀਮਲ ਸ਼ੈਲਟਰ ਬਣਾਉਂਦੇ ਪਏ ਹਾਂ। ਕੋਈ ਵੀ ਤਰੀਕੇ ਦਾ ਵਾਈਲਡ ਐਨੀਮਲ, ਕੋਈ ਡੌਗ, ਕੋਈ ਚਿੜੀ, ਪਰਿੰਦਾ ਇੰਜਰਡ ਕਿਸੇ ਨੂੰ ਮਿਲਦਾ, ਉਹ ਸਾਡੇ ਕੋਲ ਲੈ ਕੇ ਆ ਸਕਦਾ।
ਸੋਸ਼ਲ ਮੀਡੀਆ ਤੇ ਇੱਕ ਵਾਰ ਫੇਰ ਸ਼ਹਿਜ਼ਾਦ ਭੱਟੀ ਨੇ ਤੁਹਾਨੂੰ ਧਮਕੀ ਦਿੱਤੀ ਹੈ ਕਿ ਇਸ ਇਸ ਵਾਰ ਬਚ ਕੇ ਅਗਲੀ ਵਾਰ ਨਹੀਂ ਬਚ ਹੋਵੇਗਾ। ਇਹਨੂੰ ਕਿਵੇਂ ਦੇਖ?
ਸਰ, ਮੈਂ ਕਹਿੰਦਾ ਦੇਖੋ ਜੀ, ਪਹਿਲਾਂ ਮੈਂ ਇਕੱਲਾ ਸੀ, ਹੁਣ ਮੇਰੇ ਨਾਲ ਹਿੰਦੁਸਤਾਨ ਆ, ਪੰਜਾਬ ਪੁਲਿਸ ਆ ਮੇਰੇ ਨਾਲ।
ਹੂੰ ਹੂੰ
ਜਦੋਂ ਏਡੇ ਵੱਡੇ ਵੱਡੇ ਯੋਧੇ ਮੇਰੇ ਨਾਲ ਆ ਪੰਜਾਬ ਪੁਲਿਸ ਦੇ, ਤੇ ਮੈਂ ਕਿੱਦਾਂ ਘਬਰਾ ਜਾ?
ਹੂੰ ਤੁਹਾਡੇ ਸਿਵਾਏ, ਕਿਉਂਕਿ ਜਿਸ ਦਿਨ ਤੁਹਾਡੇ ਤੇ ਅਟੈਕ ਹੁੰਦਾ, ਉਸੇ ਸ਼ਾਮ ਨੂੰ ਇੱਕ ਸੈਮ ਵਿਅਕਤੀ ਹੈ ਹੁਸ਼ਿਆਰਪੁਰ ਦਾ, ਉਸ ਨੂੰ ਧਮਕੀ ਆਉਂਦੀ ਹੈਗੀ ਫੋਨ ਤੇ, ਉਹਦੀ ਵੀਡੀਓ ਵੀ ਸਾਹਮਣੇ ਆਈ, ਵਾਇਰਲ ਹੋਈ ਉਹ ਵੀਡੀਓ। ਉਹ ਉਹ ਉਹਨੂੰ ਕਿਉਂ ਧਮਕੀ ਦਿੱਤੀ ਜਾ ਰਹੀ? ਉਹਦੇ ਨਾਲ ਤੁਹਾਡਾ ਕੀ ਲਿੰਕ ਹੈ?
ਸਰ, ਉਹ ਜਿਹੜਾ ਸੈਮ ਆ, ਉਹਦੀ ਆਈਡੀ ਹੈ ਥਾਣੇਦਾਰ ਤੇਰਾ ਥਾਣੇਦਾਰ, ਨਾਲ ਸੁਰਲੀਨ ਨੇ, ਠੀਕ ਹੈ, ਕੈਨੇਡਾ 'ਚ ਹੀ ਰਹਿੰਦੇ ਨੇ, ਉੱਦਾਂ ਹੁਸ਼ਿਆਰਪੁਰ ਦੇ ਨੇ। ਸੈਮ ਜਿਹੜਾ ਮੇਰਾ ਬ੍ਰਦਰ ਆ, ਠੀਕ ਹੈ, ਮਤਲਬ ਕਿ ਮੇਰਾ ਰੂਹਾਨੀ ਬ੍ਰਦਰ ਆ, ਇੱਕ ਮਾਂ ਪਿਓ 'ਚ ਨਹੀਂ ਅਸੀਂ ਜੰਮੇ, ਪਰ ਮੇਰਾ ਰੂਹਾਨੀ ਬ੍ਰਦਰ ਆ। ਉਹ ਜਦੋਂ ਮੁਹਿੰਮ ਅਸੀਂ ਛੇੜੀ ਸੀ ਇਹ ਕਿ ਵੀ ਇਹ ਸਟਾਪ ਕੀਤਾ ਜਾਏ ਟਿਕਟੋਕ ਦੇ ਉੱਤੇ ਜਾਂ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਅਬਿਊਜ਼ਿੰਗ ਹੁੰਦੀ ਪਈ ਹੈ ਦੇਵੀ ਦੇਵਤਿਆਂ ਨੂੰ ਜਾਂ ਗੁਰੂਆਂ ਨੂੰ।
ਨਹੀਂ, ਹੁਣੇ ਤੁਸੀਂ ਕਿਹਾ ਨਾ ਕਿ ਤੁਸੀਂ ਪਪੂਲਰ ਹੋ ਤਾਂ ਤੁਹਾਨੂੰ ਡਾਊਨ ਲੈਟ ਡਾਊਨ ਕਰਨ ਦੀ, ਤੁਸੀਂ ਧਰਮ, ਮਤਲਬ ਧਰਮ ਜ਼ਰੂਰੀ ਹੈ ਕਿ ਤੁਹਾਡੀ ਆਪਸੀ ਕੁਝ ਚੱਲਦੀ ਪਈ ਹੈ ਟਸਲ ਅੰਦਰ?
ਨਹੀਂ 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 ਸਰ, ਸਾਡੇ ਲਈ ਧਰਮ ਪਹਿਲਾਂ ਜੀ।
ਨਹੀਂ ਤੇ ਫਿਰ ਆਪਸੀ ਟਸਲ ਜਿਹੜੀ ਹੈਗੀ ਧਰਮ ਨੂੰ ਲੈ ਕੇ ਤਾਂ ਨਹੀਂ ਹੋਏਗੀ?
ਉਹ ਇੱਥੋਂ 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 ਸ਼ੁਰੂ ਹੋਈ ਸਰ, ਇੱਥੋਂ ਸ਼ੁਰੂ, ਕਿਉਂਕਿ ਇਹਦੇ ਗਰੁੱਪ ਦੇ ਬੰਦੇ ਕਰਦੇ ਸੀਗੇ। ਇਹ ਮੈਨੂੰ ਕਹਿ, ਇਹ ਫਿਰ ਵੀ ਇੱਥੇ ਰਹਿੰਦੇ, ਕਹਿੰਦਾ ਉਹ ਤੂੰ ਮੈਨੂੰ ਗਿਫਟਿੰਗ ਕਰੀ, ਵੀ ਮੇਰਾ ਨਾ ਇਹਦਾ ਮੈਚ ਰੱਖਿਆ ਇਹਨੇ। ਮੈਚ ਹੁੰਦਾ ਜਦੋਂ ਤੁਸੀਂ ਬੈਟਲਿੰਗ ਕਰਦੇ ਹੋ, ਇਹ ਦੋ ਧੜਾਂ ਦੇ ਬੰਦੇ ਗਿਫਟਿੰਗ ਕਰਦੇ ਇੱਕ ਦੂਜੇ ਨੂੰ, ਤੇ ਜਿਹਦੇ ਗਿਫਟ ਜ਼ਿਆਦਾ ਹੁੰਦੇ ਆ ਉਹ ਜਿੱਤ ਜਾਂਦਾ। ਉਹ ਪੈਸਾ ਇਨਵੋਲਵ ਹੈ, ਡਿਜੀਟਲ ਮਨੀ।
ਮਤਲਬ ਕਿ ਅ, ਜਿਹੜਾ ਇਹ ਗੇਮਿੰਗ ਹੈ, ਸੋਸ਼ਲ ਮੀਡੀਆ ਟਿਕਟੌਕ ਤੇ ਹੁੰਦੀ ਹੈ ਔਰ ਉਹ ਤੋਂ ਅਰਨਿੰਗ ਕਰਦੇ ਹੋ ਸਾਰੇ।
ਹਾਂਜੀ ਹਾਂਜੀ ਸੋਸ਼ਲ ਮੀਡੀਆ, ਹਾਂਜੀ, ਟਿਕਟੋਕ ਤੇ। ਜੀ ਸਰ, ਜੀ ਸਰ।
ਤੇ ਇਹ ਵੀ ਹੋ ਸਕਦਾ ਕਿ ਇਹ ਸਰਵਿਸ ਕਰਕੇ ਬਣਾਈ ਹੁੰਦੀ ਕਿ ਪਪੂਲਰ ਹੋ ਜਾਏ ਬੰਦਾ ਜਾਂ ਵੀਡੀਓ ਜ਼ਿਆਦਾ ਚੱਲ ਜਾਏ।
ਸਰ ਦੇਖੋ, ਫੇਮਸ ਹੋਣਾ ਤੇ ਜ਼ਰੂਰੀ ਹੁੰਦਾ ਹੈ, ਕਿਉਂਕਿ ਜੇ ਤੁਹਾਨੂੰ ਲੋਕੀ ਜਾਣਦੇ ਨਹੀਂ ਹੋਣਗੇ, ਤੁਹਾਨੂੰ ਗਿਫਟਿੰਗ ਕਿਉਂ ਕਰਨਗੇ, ਹੈ ਨਾ?
ਹਾਂ।
ਸੋ ਲੋਕਾਂ ਦੇ ਦਿਲਾਂ ਦੇ ਵਿੱਚ ਘਰ ਬਣਾਉਣਾ ਪੈਂਦਾ।
ਪਰ ਹੁਣ ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਗ੍ਰਨੇਡ ਅਟੈਕ ਹੋਣਾ, ਕਿਉਂਕਿ ਪਹਿਲਾਂ ਵੀ ਹਮਲੇ ਹੋ ਰਹੇ ਆ, ਤੁਹਾਡੇ ਤੇ ਵੀ ਹੋਇਆ, ਠੀਕ ਹੈ, ਔਰ ਜ- ਕਿੱਥੇ ਤੱਕ ਤੁਸੀਂ ਦੇਖਦੇ ਹੋ ਕਿ ਤੁਸੀਂ ਕਹਿ ਰਹੇ ਹੋ ਕਿ ਪਹਿਲਾਂ ਤੁਸੀਂ ਕਿਹਾ ਅ, ਕਿ ਉਹਨੂੰ ਡੌਨ ਨਾ ਕਹੋ ਜਾਂ ਉਹ ਐਡਾ ਫੇਮਸ ਨਹੀਂ ਹੈਗਾ, ਮਤਲਬ ਐਡਾ ਨਹੀਂ ਹੈ, ਪੰਜਾਬ ਪੁਲਿਸ ਆਇਆ ਸੀ ਏਜੰਟ ਦੱਸ ਰਹੀ ਹੈ, ਤੇ ਦੇਖ ਨਹੀਂ ਰਹੇ ਹੋ ਕਿ ਉਹ ਇੱਦਾਂ ਦਾ ਹਮਲਾ ਕਰਵਾ ਰਿਹਾ ਤੇ ਕੁਛ ਤਾਂ ਹੋਏਗਾ ਉਹ।
ਸਰ ਹੁਣ ਦੇਖੋ, ਕਮਜ਼ੋਰੀਆਂ ਹੁਣ ਕਿਹਨਾਂ ਦੀਆਂ ਆ, ਕਿਹਨਾਂ ਦੀਆਂ ਨਹੀਂ ਆ, ਅਸੀਂ ਉਸ ਮਾਮਲੇ 'ਚ ਤੇ ਨਹੀਂ ਕਹਿ ਸਕਦੇ, ਹੈ ਨਾ? ਕਿਉਂਕਿ ਜਿਹੜਾ ਹਿੰਦੁਸਤਾਨ ਆ ਬਹੁਤ ਵੱਡਾ ਆ। ਇਹ ਕਿਤੇ ਨਾ ਕਿਤੇ ਚਲੋ ਇੱਥੇ ਵੀ ਕੋਈ ਐਸੇ ਪਰਿਵਾਰ ਹੈਗੇ, ਬੱਚੇ ਹੈਗੇ ਆ ਤੇ ਜਿਹੜੇ ਨਹੀਂ ਸਮਝਦੇ, ਜਿਨ੍ਹਾਂ ਦੇ ਬ੍ਰੇਨ ਵਾਸ਼ ਕਰ ਦਿੱਤੇ ਜਾਂਦੇ ਨੇ। ਸੋ ਹੋ ਸਕਦਾ ਆ, ਮੈਂ ਜਿੱਦਾਂ ਕਿ ਤੁਹਾਨੂੰ ਕਿਹਾ, ਪਹਿਲਾਂ ਇਹ ਇੱਕ ਨਾਈ ਸੀ, ਵਾਲ ਕੱਟਦਾ ਸੀ, ਬਗਲਾਂ ਸਾਫ਼ ਕਰਦਾ ਸੀ। ਹੁਣ ਇਹ ਅਗਰ ਕਿਸੇ ਦੇ ਅੰਡਰ ਆ ਗਿਆ ਹੋਵੇ, ਕਿਸੇ ਸੰਸਥਾ ਦੇ ਅੰਡਰ ਆ ਗਿਆ ਹੋਵੇ, ਕਿਸੇ ਦੇ ਲਿੰਕ 'ਚ ਜੁੜ ਗਿਆ ਹੋਵੇ, ਹੋ ਸਕਦਾ ਹੁਣ ਉਹ ਇਹ ਨਹੀਂ ਰਿਹਾ ਜਿਹੜਾ ਬਣ ਗਿਆ। ਕਿਉਂਕਿ ਦੇਖੋ ਹੁਣ ਜੇ ਸੋਚਿਆ ਜਾਵੇ,
ਤੇ ਜਿਨ੍ਹਾਂ ਵੱਲੋਂ ਅਟੈਕ ਕਰਵਾਇਆ ਗਿਆ, ਜਿਹੜੇ ਅਹ, ਲੜਕੇ ਹੈਗੇ ਆ, ਕਹਿੰਦੇ ਕਿ ਫੰਡਿੰਗ ਹੋਈ ਸੀ ਉਸ ਕਰਕੇ ਅਟੈਕ ਹੋਇਆ, ਕਿ ਤੁਹਾਨੂੰ ਜਾਣਦੇ ਸੀ ਉਹ ਮੁੰਡੇ
ਇਹ ਕਿਹੜੇ ਮਤਲਬ?
ਜਿਨ੍ਹਾਂ ਨੇ ਤੁਹਾਡੇ ਘਰ ਗ੍ਰਨੇਡ ਸੁੱਟਿਆ?
ਨਹੀਂ, ਮੈਨੂੰ ਤਾਂ ਨਹੀਂ ਜਾਣਦੇ ਸੀ ਸਰ, ਮੈਂ ਤਾਂ ਜਾਣਦਾ ਹੀ ਨਹੀਂ।
ਹੂੰ।
ਮੇਰੇ ਮੈਂ ਤੇ ਉਹਨਾਂ ਨੂੰ ਦੇਖਿਆ ਵੀ ਨਹੀਂ ਸੀ ਕਦੀ ਸਰ, ਮੈਂ ਤਾਂ ਦੇਖਿਆ ਹੀ ਨਹੀਂ ਉਹਨਾਂ ਨੂੰ ਕਦੀ, ਕੌਣ ਨੇ ਕੌਣ ਨਹੀਂ ਹੈ।
ਅੱਛਾ,
ਮੈਂ ਤਾਂ ਸਿਰਫ ਇੱਕ ਨਾਂ ਜਾਣਦਾ ਸੀ, ਸ਼ਹਿਜ਼ਾਦ ਭੱਟੀ, ਕਿਉਂਕਿ ਸੋਸ਼ਲ ਮੀਡੀਆ ਤੇ ਸੀਗਾ।
ਪਰ ਤੁਹਾਡੇ ਤਾਂ ਸੀਸੀਟੀਵੀ 'ਚ ਤਾਂ ਨਜ਼ਰ ਆਇਆ ਹੀ ਹੈਗਾ ਕਿ ਦੋ ਲੋਕ ਆਉਂਦੇ ਹੈਗੇ ਆ ਗ੍ਰਨੇਡ ਸੁੱਟਦੇ, ਪਰ ਉਹਨਾਂ ਦੀ ਫੇਸ ਵੀ ਤਾਂ ਨਜ਼ਰ ਆਏ।
ਹਾਂਜੀ, ਦੋ, ਹਾਂ, ਉਹਨਾਂ ਨਹੀਂ, ਉਹ ਡਾਰਕ ਹਨੇਰਾ ਹਨੇਰਾ ਆ, ਉਹ ਕੈਮਰੇ ਇੰਨੇ ਅੱਛੇ ਨਹੀਂ ਸੀ, ਹੁਣ ਥੋੜ੍ਹੇ ਵਧੀਆ ਕੈਮਰੇ ਲਵਾਏ ਆ, ਪਰ ਉਹ ਇੰਨਾ ਨਹੀਂ ਕਲੀਅਰ ਨਜ਼ਰ ਆਉਂਦਾ, ਹਨੇਰਾ ਹੀ ਹੈ ਜ਼ਿਆਦਾ।
ਹਾਂ।
ਹਾਂਜੀ
ਤੇ ਅ, ਕਿਵੇਂ ਦੇਖਦੇ ਹੋ, ਕਿਉਂਕਿ ਉਹ ਕਈ ਆਰੋਪੀਆਂ ਦੀ ਹੈਲਪ ਵੀ ਕਰ ਰਿਹਾ ਹੈ ਸ਼ਹਿਜ਼ਾਦ ਭੱਟੀ, ਉਹਨੇ ਸਵੀਕਾਰਿਆ ਵੀ ਹੈਗਾ ਹੈ ਕਿ ਇੱਥੇ, ਕਿਉਂਕਿ ਇੱਕ ਬਹੁਤ ਵੱਡਾ ਕਾਂਡ ਹੋਇਆ ਸੀ ਆਪਣੇ ਦੇਸ਼ ਦੇ ਵਿੱਚ, ਇੱਥੇ ਦਾ ਜਲੰਧਰ ਦਾ ਇੱਕ ਨੌਜਵਾਨ ਸੀਗਾ, ਉਸ ਨੂੰ ਉਹਨੇ ਭਜਾਉਣ 'ਚ ਮਦਦ ਕੀਤੀ ਹੈ, ਉਹਨੂੰ ਕਿਵੇਂ ਦੇਖਦੇ ਹੋ?
ਸਰ, ਉਹ ਫਿਰ ਇਹਦੇ ਲਿੰਕ ਵੱਧ ਗਏ ਹੋਣੇ ਨੇ ਹੁਣ। ਹੁਣ ਇਹਦੇ ਲਿੰਕ ਹੋ ਸਕਦਾ ਹੈ ਜਿਹੜੇ ਪੰਜਾਬ ਪੁਲਿਸ ਜਿੱਦਾਂ ਕਹਿ ਰਹੀ ਹੈ ਵੀ ਇਹ ਅਗਰ ਪੰਜਾਬ ਪੁਲਿਸ ਅਗਰ ਕਹਿੰਦੀ ਪਈ ਹੈ ਕਿ ਵੀ ਆਈਸਿਸ ਦੇ ਨਾਲ ਉਹਦੇ ਲਿੰਕ ਨੇ, ਤਾਂ ਹੋ ਸਕਦਾ ਹੋ ਸਕਦਾ ਹੈ ਕਿ ਵੀ
ਉਹ ਜਿਹੜਾ ਬੰਦਾ ਭੱਜਿਆ, ਉਹ ਕਿਤੇ ਤੁਹਾਡਾ ਟਿਕਟੌਕ ਤੇ ਜੁੜਿਆ ਹੋਇਆ ਸੀ ਕੋਈ ਸੋਸ਼ਲ ਮੀਡੀਆ ਤੇ?
ਉਹ ਨਹੀਂ ਸਰ, ਮੈਨੂੰ ਤਾਂ ਪਤਾ ਵੀ ਨਹੀਂ ਕੌਣ ਹੈ ਸਰ। ਮੈਂ ਤੇ ਆਪਣੇ ਕੰਮ ਕਰੋ, ਤੁਹਾਨੂੰ ਦੱਸਿਆ ਨਾਈਨ ਟੂ ਫਾਈਵ, ਆਪਾਂ ਨਾ ਲੜਾਈ ਝਗੜੇ ਵਾਲੇ ਬੰਦੇ ਆ। ਰੋਸਟਿੰਗ ਮੇਰਾ ਕੰਮ ਆ, ਬਲੌਗਿੰਗ ਮੇਰਾ ਕੰਮ ਆ, ਉੱਥੋਂ ਹੀ ਨਹੀਂ ਟਾਈਮ ਮਿਲਦਾ।
ਪੰਜਾਬ ਪੁਲਿਸ ਵੱਲੋਂ ਤੁਹਾਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਗਈ ਹੈ?
ਮੈਂ ਕਿਹਾ ਸਰ, ਪੰਜਾਬ ਪੁਲਿਸ ਜ਼ਿੰਦਾਬਾਦ, ਸੀਐਮ ਭਗਵੰਤ ਮਾਨ ਸਾਹਿਬ ਜ਼ਿੰਦਾਬਾਦ, ਠੀਕ ਆ। ਇਹ ਜਿੰਨੇ ਵੀ ਜਲੰਧਰ ਸ਼ਹਿਰ ਦੇ ਆਈਜੀ ਨੇ ਸਰ ਵੱਡੇ, ਉਹਨਾਂ ਦਾ ਡੀਆਈਜੀ ਸਰ the thank you, ਜਿਨ੍ਹਾਂ ਨੇ ਇੰਨੀ ਛੇਤੀ ਇੰਨਾ ਵਧੀਆ ਰਿਜ਼ਲਟ ਦਿੱਤਾ। ਮੈਂ ਆਪ ਯਕੀਨ ਮੰਨੋ ਸ਼ੌਕਡ ਆ।
ਮਤਲਬ ਹੁਣ ਤੁਸੀਂ ਪ੍ਰੋਟੈਕਟ ਜਿਹੜਾ ਪ੍ਰੋਟੈਕਸ਼ਨ ਫੀਲ ਕਰ ਰਹੇ ਹੋ ਪੂਰੀ?
ਮੈਂ ਪ੍ਰੋਟੈਕਸ਼ਨ, ਮੈਂ ਕਹਿੰਦਾ ਜੀ, ਮੈਂ ਸਾਰੇ ਐਨ ਆਰ ਆਈਆਂ ਨੂੰ ਕਹੂੰਗਾ ਪੰਜਾਬ ਆਓ, ਘੁੰਮੋ ਫਿਰੋ। ਕੌਣ ਕਹਿੰਦਾ ਪੰਜਾਬ ਠੀਕ ਹੈ, ਹੋ ਜਾਂਦਾ ਹੈ, ਪਰ ਉਹਦਾ ਹੱਲ ਦੋ ਦਿਨਾਂ ਦੇ ਵਿੱਚ ਕੱਢ ਕੇ ਅਗਲਿਆਂ ਨੇ ਉਹ ਦਿੱਤਾ ਪੰਜਾਬ ਪੁਲਿਸ ਵਾਲਿਆਂ ਨੇ।
ਅੱਗੇ ਕਿਵੇਂ ਦੇਖਦੇ ਹੋ ਹੁਣ ਕਿ ਅੱਗੇ ਵੀ, ਕਿਉਂਕਿ ਹੁਣ ਤੁਹਾਨੂੰ ਦੁਬਾਰਾ ਹੁਣ ਇੱਕ ਵਾਰ ਫੇਰ ਧਮਕਾਇਆ ਜ਼ਰੂਰ ਹੈ, ਤੇ ਕਿਉਂਕਿ ਥੋੜਾ ਹੁੰਦਾ ਹੈ ਕਿ ਲੋਕ ਡਰ ਜਾਂਦੇ ਨੇ ਕਿ ਉਹ ਇੱਦਾਂ ਦਾ ਅਗਰ ਕੋਈ ਇੰਸੀਡੈਂਟ ਹੁੰਦਾ ਹੈ, ਤੇ ਹੁਣ ਤੁਸੀਂ ਅੱਗੇ ਕੀ ਕੁਝ ਕਹਿਣਾ ਚਾਹੁੰਦੇ ਹੋ ਜਾਂ ਅ, ਕਿਵੇਂ ਦੇਖਦੇ ਹੋ ਕਿ ਅੱਗੇ ਫਿਰ ਤੁਸੀਂ ਹੁਣ ਸੋਸ਼ਲ ਮੀਡੀਆ ਤੇ ਐਕਟਿਵ ਰਹੋਗੇ ਜਾਂ ਫਿਰ ਸੋਸ਼ਲ ਮੀਡੀਆ ਥੋੜਾ ਪਿੱਛੇ?
ਸਰ ਦੇਖੋ, ਡਰ ਵਾਲੀ ਗੱਲ ਤੇ ਭੁੱਲ ਜਾਓ। ਡਰਨ ਵਾਲੇ ਦਿਹਾੜੇ ਨਾ ਮੈਂ ਪੈਦਾ ਹੋਇਆ ਤੇ ਨਾ ਹੀ ਮੈਂ ਡਰੂੰਗਾ। ਮੈਂ ਆਪਣੀ ਆਖਰੀ ਅਰਦਾਸ ਕਰਾਈ ਹੋਈ ਹੈ ਗੁਰਦੁਆਰਾ ਤਾਲ ਵਾਲਾ ਸਾਹਿਬ, ਠੀਕ ਹੈ ਜੀ। ਪਿਛਲੇ ਸਾਲ ਹੀ ਮੈਂ ਕਰਾਤੀ ਸੀ। ਮੈਂ ਮਰਿਆ ਜਿਉਂਦਾ, ਠੀਕ ਹੈ। ਸਾਡੀ ਕੌਮ ਜਿਹੜੀ ਨਾ ਮਰੇ ਜਿਉਂਦਿਆਂ ਦੀ ਕੌਮ ਆ, ਠੀਕ ਹੈ। ਸਾਨੂੰ ਗੁੜਤੀ ਸਾਡੇ ਗੁਰੂ ਗੋਬਿੰਦ ਸਿੰਘ ਜੀ ਦੀ ਹੈ, ਜਿਨ੍ਹਾਂ ਨੇ ਚਾਰ ਸਾਲ ਦੇ ਬੱਚੇ ਐਵੇਂ ਹੱਸ ਹੱਸ ਮਰਾਏ ਨੇ। ਮੈਂ ਆਪਣੇ ਨਿਆਣੇ ਕੌਮ ਦੇ ਉੱਤੋਂ ਐਵੇਂ ਵਾਰ ਕੇ ਦੇ ਦਿੱਤੇ ਨੇ। ਜੇ ਮੇਰੇ ਬੱਚਿਆਂ ਨੂੰ ਵੀ ਕੁਝ ਹੁੰਦਾ, ਮੈਂ ਇੱਕ ਪਰਸੈਂਟ ਅਥਰੂ ਨਹੀਂ ਖਵਾਊਂਗਾ, ਠੀਕ ਹੈ। ਮੈਂ ਇੱਕ ਪਰਸੈਂਟ ਜੇ ਮੇਰੇ ਅੱਖ 'ਚ ਤੁਸੀਂ ਹੰਝੂ ਦੇਖੋਗੇ ਤੇ ਮੈਂ ਗੁਨਾਹਗਾਰ ਹੋਊਂਗਾ।
ਪੁਲਿਸ ਵੱਲੋਂ ਇੱਕ ਮੁਜਰਮ ਨੂੰ ਫੜ ਲਿਆ ਗਿਆ ਹੈਗਾ ਤੇ
ਪੰਜਾਬ ਪੁਲਿਸ ਸਾਡੇ ਨਾਲ ਆ, ਹੈਂ। ਜੇ ਮੈਂ ਉਹਨਾਂ ਤੇ ਸ਼ੱਕ ਕਰਾਂ, ਮੈਨੂੰ ਐਸਐਸਪੀ ਸਾਹਿਬ ਨੇ ਆਪਣਾ ਪੁੱਤ ਬਣਾਇਆ, ਕਹਿੰਦੇ ਇੱਕ ਉਹਨਾਂ ਦਾ ਪੁੱਤ ਉਹ ਮੈਂ ਨਾਂ ਨਹੀਂ ਲਊਂਗਾ, ਦੂਜਾ ਪੁੱਤ ਮੈਂ, ਤੇ ਐਡੇ ਵੱਡੇ ਅਹੁਦੇ ਵਾਲੇ ਅਫਸਰ ਨੇ ਮੈਨੂੰ ਪੁੱਤ ਬਣਾਇਆ, ਇੰਨੇ ਅੱਛੇ ਅੱਛੇ ਅਫਸਰਾਂ ਨੇ ਮੈਨੂੰ ਦੋਸਤ ਭਰਾ ਬਣਾਇਆ, ਤੇ ਮੈਂ ਫਿਰ ਵੀ ਡਰਾਂ ਤੇ ਫਿਰ ਤੇ ਲੱਖ ਦੀ ਲਾਹਨਤ ਹੈ ਮੇਰੇ ਤੇ।
ਬਿਲਕੁਲ। ਸੋ ਅ, ਇਹ ਸਨ ਡਾਕਟਰ ਰੋਜਰ ਸੰਧੂ, ਇਹਨਾਂ ਨਾਲ ਗੱਲਬਾਤ ਕੀਤੀ। ਇਹਨਾਂ ਨੇ ਦੱਸਿਆ ਹੈ ਕਿ ਆਖਿਰਕਾਰ ਮਸਲਾ ਕੀ ਹੈ, ਕਿਉਂ ਜਿਹੜਾ ਸ਼ਹਿਜ਼ਾਦ ਭੱਟੀ ਵੱਲੋਂ ਇਹਨਾਂ ਦੇ ਘਰ ਹਮਲਾ ਕਰਵਾਇਆ ਗਿਆ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਪੁਲਿਸ ਵੱਲੋਂ ਪ੍ਰੋਟੈਕਸ਼ਨ ਉਹਨਾਂ ਨੂੰ ਮਿਲ ਗਈ ਹੈ, ਉਹਨਾਂ ਨੂੰ ਡਰਨ ਦੀ ਕੋਈ ਲੋੜ ਨਹੀਂ ਹੈ, ਨਾ ਹੀ ਉਹ ਅੱਗੇ ਡਰਨਗੇ ਔਰ ਇਸ ਤਰ੍ਹਾਂ ਹੀ ਉਹ ਆਪਣਾ ਜਿਹੜਾ ਕੰਮਕਾਰ ਹੈ ਉਹ ਕਰਦੇ ਰਹਿਣਗੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਤਰੁਣ ਸ਼ਰਮਾ ਦੇ ਨਾਲ ਦੇਵਿੰਦਰ ਕੁਮਾਰ, ਜਲੰਧਰ।